ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪਿਛਲੇ ਦਿਨਾਂ ਦੇ ਅੰਦਰ ਤੁਸੀਂ ਵੇਖਿਆ ਜੀਰੇ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ ਅੱਗ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ। ਕਣਕਾਂ ਲੋਕਾਂ ਦੀਆਂ ਧੀਆਂ ਪੁੱਤਰਾਂ ਵਾਂਗੂ ਪਾਲੀਆਂ, ਅੱਖਾਂ ਦੇ ਵੇਖਦਿਆਂ ਵੇਖਦਿਆਂ ਸੜ ਕੇ ਸੁਆਹ ਹੋ ਗਈਆਂ। ਤੇ ਜਦੋਂ ਇਹੋ ਜਿਹੀਆਂ ਇਹ ਵੀਡੀਓ ਓਬਰਾਏ ਸਾਹਿਬ ਤੱਕ ਪਹੁੰਚੀਆਂ, ਉਹਨਾਂ ਦੀ ਟੀਮ ਤੱਕ ਪਹੁੰਚੀਆਂ, ਤੇ ਅੱਜ ਡਾਕਟਰ ਓਬਰਾਏ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਅੱਜ ਪਿੰਡ ਦੇ ਵਿੱਚ ਆਈ ਏ। ਔਰ ਕੇਵਲ ਆਈ ਨਹੀਂ, ਹਰੇਕ ਪਰਿਵਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਲ੍ਹਮ ਵੀ ਲਾਈ ਏ, ਹਜ਼ਾਰਾਂ ਰੁਪਈਆਂ ਦੇ ਚੈੱਕ ਵੀ ਵੰਡੇ ਨੇ। ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਸੀ, 51-51 ਹਜ਼ਾਰ ਉਹਨਾਂ ਨੂੰ ਅਨਾਉਂਸਮੈਂਟ ਹੋਈ ਏ। ਅੱਜ ਜਿੱਥੇ ਸਾਡੇ ਵਿਚਕਾਰ ਡਾਕਟਰ ਸਾਹਿਬ ਨੇ, ਉੱਥੇ ਪੰਜਾਬ ਦੇ ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ ਜੀ ਵੀ ਨਾਲ ਆਏ ਨੇ। ਸਾਰਿਆਂ ਦਾ ਚੈਨਲ ਤੇ ਸਵਾਗਤ ਕੀਤਾ ਜਾਂਦਾ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, ਆਪਾਂ ਵੇਖਦੇ ਹਾਂ ਵੀ ਪੰਜਾਬ ਦੇ ਵਿੱਚ ਕੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੇ ਉਹ ਡੈੱਡ ਬੋਡੀ ਫਸ ਗਈ ਜਾਂ ਕੋਈ ਨੌਜਵਾਨ ਫਸ ਗਿਆ, ਤੁਸੀਂ ਉਹਨਾਂ ਦੀ ਮਦਦ ਕਰਦੇ ਹੋ। ਪਰ ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੇਖਿਆ ਕਰੋਨਾ ਦੇ ਵਿੱਚ ਜਾਂ ਫਲੱਡਾਂ ਦੇ ਵਿੱਚ ਤੁਹਾਡੀ ਜੀਰੇ ਜਾਂ ਫਿਰੋਜ਼ਪੁਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਅੱਜ ਵੀ ਉਹਨਾਂ ਦੇ ਸਦਕਾ ਤੁਸੀਂ ਇੱਥੇ ਪਹੁੰਚੇ ਹੋ। ਕੀ ਕਹਿਣਾ ਚਾਹੁੰਦੇ ਵੀ ਜਿਨ੍ਹਾਂ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਤੁਸੀਂ ਮੈਂ ਨਾ ਕਮਾਲ ਕਰਤੀ, ਲੋਕਾਂ ਦੀ ਸੋਚ ਤੋਂ ਪਰੇ ਤੁਸੀਂ ਉਹਨਾਂ ਦੀ ਮਦਦ ਕੀਤੀ ਹੈ?
ਨਹੀਂ, ਦੇਖੋ, ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਪੱਕੀ ਪਕਾਈ ਫਸਲ ਜਿਹੜੀ ਸੀ, ਜੋ ਦੱਸ ਰਹੇ ਨੇ ਕਿ ਇੱਕ ਦਿਨ ਅੱਗ ਨਾ ਲੱਗਦੀ ਤੇ ਫਸਲ ਉਹਨਾਂ ਦੇ ਘਰ ਆ ਜਾਣੀ ਸੀ। ਕਿੰਨੀ ਉਮੀਦ ਨਾਲ ਬੈਠੇ ਸੀ ਉਹ, ਡਰਮ ਸਾਫ਼ ਕੀਤੇ ਸੀ ਉਹਨਾਂ ਨੇ ਕਿ ਫਸਲ ਪਾਵਾਂਗੇ, ਲੇਕਿਨ ਅਣਹੋਣੀ ਵਰਤੀ ਇਹੋ ਜਿਹੀ ਕਿ ਦੇਖਦਿਆਂ ਦੇਖਦਿਆਂ ਹੀ ਉਹਨਾਂ ਦੇ ਸਾਹਮਣੇ ਅੱਗ ਨੇ ਚਪੇਟ 'ਚ ਆ ਕੇ ਸਾਰੀ ਫਸਲ ਜਿਹੜੀ ਤਬਾਹ ਕਰ ਦਿੱਤੀ। ਸੋ ਮੀਡੀਆ ਥਰੂ ਮੈਨੂੰ ਕਾਫੀ ਅਪਰੋਚ ਕੀਤੀ ਗਈ। ਸਾਡੀ ਟਰਸਟ ਦੀ ਟੀਮ ਇੱਥੇ ਬੀਬੀ ਅਮਰਜੀਤ ਕੌਰ ਪ੍ਰਧਾਨ ਨੇ ਉਹਨਾਂ ਦੇ, ਸੋ ਇਹਨਾਂ ਨੇ ਵੀ ਪੋਸਟ ਪਾਤੀ ਮੈਨੂੰ। ਤੁਹਾਡੀਆਂ ਵੀ ਕੁਝ ਵੀਡੀਓਜ਼ ਦੇਖੀਆਂ ਮੈਂ, ਜਿਹੜੀਆਂ ਕਿ ਤੁਸੀਂ ਲੇਡੀਜ਼ ਕਰ ਰਹੀਆਂ ਸੀਗੀਆਂ। ਮੈਂ ਕੱਲ੍ਹ ਹੀ ਦੇਖੀਆਂ ਉਹ, ਕਿਉਂਕਿ ਪਰਸੋਂ ਆਇਆ ਮੈਂ ਤੇ ਉਸੇ ਵੇਲੇ ਦਫ਼ਤਰ ਬਹਿ ਕੇ ਫਿਰ ਅਸੀਂ ਸਾਰਾ ਸੋਚਿਆ ਇਹਦੇ ਬਾਰੇ 'ਚ ਵੀ ਚਲੋ ਅਸੀਂ ਜੋ ਨੁਕਸਾਨ ਹੋ ਗਿਆ ਉਹ ਤਾਂ ਅਸੀਂ ਪੂਰਾ ਨਹੀਂ ਕਰ ਸਕਦੇ, ਲੇਕਿਨ ਕੁਛ ਨਾ ਕੁਛ ਜਿਹੜੀ ਅਸੀਂ ਮਰਹਮ ਜ਼ਰੂਰ ਲਾਈਏ। ਤੇ ਉਹਦੇ ਲਈ ਫਿਰ ਮੈਂ ਆਪਣਾ ਇੱਕ ਦਿਨ ਅੱਗੇ ਕੀਤਾ ਦੁਬਈ ਜਾਣ ਤੋਂ। ਮੈਂ ਕਿਹਾ ਨਹੀਂ, ਮੈਂ ਆਪ ਜਾਵਾਂਗਾ, ਆਪ ਜਾ ਕੇ ਫੈਮਿਲੀ ਨੂੰ ਮਿਲ ਕੇ ਥੋੜ੍ਹਾ ਹੌਸਲਾ ਦਿਆਂਗੇ। ਮੈਨੂੰ ਇੱਕੋ ਇੱਕ ਡਰ ਸੀ ਕਿ ਕਿਤੇ ਜਿਹਦੇ ਹੁਣ 1 ਏਕੜ ਜਗ੍ਹਾ ਸੀ, 2 ਏਕੜ ਜਗ੍ਹਾ ਸੀ, ਬਿਲਕੁਲ ਇੱਕ ਦਾਣਾ ਵੀ ਨਹੀਂ ਬਚਿਆ। ਤੇ ਮੈਨੂੰ ਇਹ ਡਰ ਸੀ ਕਿ ਕਿਤੇ ਉਹ ਸੁਸਾਈਡ ਨਾ ਕਰ ਲੈਣ, ਕਿਉਂਕਿ ਜਦ ਅੱਗੇ
ਉਸ ਦਿਨ ਤੁਸੀਂ ਵੀਡੀਓ ਸੁਣੀ ਹੋਣੀ, ਮਾਈਆਂ ਕਹਿੰਦੀਆਂ ਵੀ ਸਾਡਾ ਜੀ ਕਰਦਾ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਕੇ
ਅੱਗ ਲਾ ਲਈਏ ਬਸ। ਤੋਂ ਮੈਂ ਨਹੀਂ ਚਾਹੁੰਦਾ ਕਿ ਉਹ ਨੌਬਤ ਆਏ, ਉਸ ਤੋਂ ਬਾਅਦ ਵੀ ਅਸੀਂ ਅੱਗੇ ਪੈਸੇ ਦੇਣੇ ਆ, ਤੇ ਕਿਉਂ ਨਾ ਅਸੀਂ ਪਹਿਲਾਂ ਜਾ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਕਰ ਦਈਏ। ਇੱਥੇ ਆ ਕੇ ਲੱਗਿਆ ਪਤਾ ਕਿ ਕਿਸਾਨ ਜਥੇਬੰਦੀਆਂ ਨੇ ਕਾਫੀ ਪੈਸਾ ਖਰਚ ਦਿੱਤਾ, ਇਹਨਾਂ ਨੂੰ ਵੰਡਿਆ ਪੈਸਾ, ਤੇ ਉਹ ਵੀ ਕਾਫੀ ਸਹਿਯੋਗ ਦੇ ਰਹੇ ਨੇ। ਹੋਰ ਕੁਝ NRIs ਹੈਗੇ, ਉਹ ਹੋ ਗਏ, ਜਾਂ ਵੈਸੇ ਵੀ ਜਿੱਦਾਂ ਹੁਣ ਬਾਗੀ ਸਾਹਿਬ, ਉਹਨਾਂ ਨੇ ਕਹਿ ਦਿੱਤਾ ਕਿ ਮੈਂ ਸਾਰਾ ਟ੍ਰੀਟਮੈਂਟ ਫ੍ਰੀ ਕਰਾਂਗਾ। ਤੋ ਕਟਾਰੀਆ ਸਾਹਿਬ ਸਾਡੇ ਨਾਲ ਹਮੇਸ਼ਾ ਹੀ ਹੁੰਦੇ ਆ, ਕਿਉਂਕਿ ਜਦੋਂ ਵੀ ਇੱਥੇ ਕੁਝ ਇਹੋ ਜਿਹੀ ਆਫਤ ਆਉਂਦੀ ਹੈ ਤੇ ਕਟਾਰੀਆ ਸਾਹਿਬ ਸਾਡੇ ਨਾਲ ਹੀ ਹੁੰਦੇ ਨੇ, ਬਾਗੀ ਸਾਹਿਬ ਨਾਲ ਹੁੰਦੇ ਨੇ। ਅੱਜ ਸਰ MS Bhullar ਸਾਹਿਬ ਵੀ ਸਾਡੇ ਨਾਲ ਆਏ। ਇਹਨਾਂ ਨੂੰ ਮੈਂ ਕੱਲ੍ਹ ਦੱਸਿਆ ਤੇ ਕਹਿੰਦੇ ਨਹੀਂ, ਮੈਂ ਚੱਲਾਂਗਾ, ਕਿਉਂਕਿ ਇਹ ਵੀ ਇਸੇ ਇਲਾਕੇ ਦੇ ਨੇ। ਸੋ ਅੱਜ ਜਿਹੜੇ ਸੀ ਚੈੱਕ ਅਸੀਂ ਸਾਰੇ ਡਿਸਟ੍ਰੀਬਿਊਟ ਕਰ ਦਿੱਤੇ ਨੇ। ਸੋ ਅਸੀਂ ਕੈਲਕੂਲੇਸ਼ਨ ਇਸ ਹਿਸਾਬ ਨਾਲ ਕੀਤੀ ਹੈ ਕਿ ਜਿਹੜਾ 1 ਏਕੜ ਜਗ੍ਹਾ ਜਿਹਦੇ ਕੋਲ ਹੈ, ਚਾਰ ਲੋਕ ਨੇ, ਚਾਰ ਫੈਮਲੀਆਂ ਜਿਨ੍ਹਾਂ ਕੋਲ 1-1 ਏਕੜ ਹੈ, ਬਾਕੀਆਂ ਕਿਸੇ ਕੋਲ 2 ਏਕੜ ਹੈ, 3 ਏਕੜ, 4, 7, 8 ਏਕੜ ਹੈ, ਜਾਂ ਫਿਰ 14 ਏਕੜ, 18 ਏਕੜ ਤੇ 24 ਏਕੜ।
ਸੋ ਜਿਹੜੇ 1 ਏਕੜ ਸੀ, ਉਹ ਮੈਂ ਸਮਝਿਆ ਕਿ ਇਹਨਾਂ ਨੂੰ ਘੱਟੋ ਘੱਟ 30,000 ਰੁਪਇਆ ਏਕੜ ਦਾ ਦਿੱਤਾ ਜਾਵੇ। ਸੋ ਅਸੀਂ 30,000 ਦੇ ਹਿਸਾਬ ਨਾਲ ਅੱਜ ਉਹਨਾਂ ਨੂੰ ਚੈੱਕ ਕੱਢ ਕੇ ਦੇ ਦਿੱਤੇ ਨੇ। ਸੋ ਕਿਸੇ ਨੂੰ 30,000 ਏਕੜ ਹੈ, ਕਿਸੇ ਨੂੰ 25,000 ਏਕੜ ਹੈ, ਜਿਹਦੀਆਂ 7-8 ਏਕੜ ਹੈ ਉਹਨੂੰ 18,000 ਵੀ ਹੈ, 20,000 ਵੀ ਹੈ ਏਕੜ ਦਾ। ਸੋ ਇਸ ਤਰੀਕੇ ਨਾਲ ਜਿੰਨੇ ਚੈੱਕ ਬਣੇ ਨੇ, ਇੱਕ ਇੱਕ ਬੰਦਾ ਜ਼ਰੂਰ ਮੈਨੂੰ ਯਾਦ ਹੈ ਜਿਹੜਾ ਕਿ ਉਹਦੀ 18 ਕੁ 19 ਏਕੜ ਜਗ੍ਹਾ ਸੀਗੀ, 18 ਏਕੜ, ਤੇ ਉਹਨੂੰ ਉਹ ਮੇਰੇ ਖਿਆਲ ਠੇਕੇ ਤੇ ਸੀ ਜ਼ਮੀਨ ਉਹਦੀ।
ਜੀ ਬਿਲਕੁਲ।
ਕੁਝ ਆਪਣੀ ਜ਼ਮੀਨ ਵੀ ਹੈ ਉਹਦੇ ਕੋਲ ਵੈਸੇ, ਜੋ ਮੈਂ ਕੀਤਾ ਚੱਕ ਲੱਗਿਆ ਪਤਾ, ਤੇ ਅਸੀਂ ਉਹਨਾਂ ਦਾ ਵੀ ਜਿਹੜਾ ਮੁਆਵਜ਼ਾ ਉਹਨਾਂ ਨੂੰ ਦੇ ਦਿੱਤਾ ਸੀ।
ਕੀ ਬਾਤ ਹੈ।
ਤੇ ਉਸ ਹਿਸਾਬ ਨਾਲ ਇਹ ਕੋਸ਼ਿਸ਼ ਕੀਤੀ ਹੈ। ਬਾਕੀ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਦੋ ਫੈਮਲੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੇ ਬੱਚੇ 19 ਸਾਲ, 21 ਸਾਲ ਦੇ ਸੀ, ਜਿਹੜੇ ਕਿ ਅੱਗ ਵਿੱਚ ਝੁਲਸ ਗਏ। ਇੱਕ ਦੀ ਉਦੋਂ ਹੀ ਡੈਥ ਹੋ ਗਈ, ਇੱਕ ਦੀ 2-3 ਦਿਨ ਬਾਅਦ ਡੈਥ ਹੋ ਗਈ ਉਹਦੀ। ਸੋ ਉਹ ਪਰਿਵਾਰ ਵਿਚਾਰਾ ਹੁਣ ਵੀ ਰੋ ਰਿਹਾ ਸੀ, ਕਿਉਂਕਿ ਜਿਹੜੇ ਪੁੱਤਰ ਚਲਾ ਜਾਏ ਜਵਾਨ ਤੇ ਬਹੁਤ ਵੱਡਾ ਦੁੱਖ ਹੁੰਦਾ। ਤੇ ਉਹਦੇ ਭੋਗ ਲਈ ਆਪਾਂ ਜਿਹੜਾ ਲੰਗਰ ਪਾਣੀ ਦੀ 51,000 51 51,000 ਦੋਨਾਂ ਨੂੰ, ਉਹ ਅਸੀਂ ਸੇਵਾ ਕੀਤੀ ਇਹਨਾਂ ਦੀ। ਤੇ ਪਲੱਸ ਜਿਹੜਾ ਮੈਂ ਮਹਿਸੂਸ ਕੀਤਾ ਕਿ ਇਹਨਾਂ ਨੂੰ ਇੱਕ ਪੈਨਸ਼ਨ ਲਗਾ ਦਿੱਤੀ ਜਾਵੇ। ਸੋ ਮੰਥਲੀ ਪੈਨਸ਼ਨ, ਸਾਡੀਆਂ ਜਿਹੜੀਆਂ ਸਕੀਮਾਂ ਚੱਲਦੀਆਂ ਨਾ, ਬੁਢਾਪਾ ਪੈਨਸ਼ਨ ਹੈ, ਵਿਡੋ ਪੈਨਸ਼ਨ ਹੈ, ਬਿਮਾਰੀ ਦੀ ਪੈਨਸ਼ਨ ਹੈ, ਸੋ ਉਹਦੇ ਦੇ ਤਹਿਤ ਅਸੀਂ ਇਹਨਾਂ ਨੂੰ 5-5 ਹਜ਼ਾਰ ਰੁਪਏ ਦੋਨਾਂ ਨੂੰ ਜਿਹੜਾ ਮਹੀਨੇ ਦੀ ਪੈਨਸ਼ਨ ਲਗਾ ਦਿੱਤੀ ਹੈ। ਸੋ ਉਹ ਉਹਨਾਂ ਨੂੰ ਹਰ ਮਹੀਨੇ ਜਿਹੜੀ ਉਹਨਾਂ ਦੇ ਅਕਾਊਂਟ ਵਿੱਚ ਜਿਹੜੇ ਉਹ ਪੈ ਜਾਇਆ ਕਰੇਗੀ ਜੀ।
ਡਾਕਟਰ ਸਾਹਿਬ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਜਿੱਥੇ ਤੁਸੀਂ ਮੈਡੀਕਲ ਸੇਵਾਵਾਂ ਪੰਜਾਬ ਨੂੰ ਦੇ ਰਹੇ ਜੀ, ਆਪਾਂ ਅੱਗ ਦੀ ਜੜ੍ਹ ਵੀ ਵੇਖਣੀ ਹੈ, ਕਿਉਂਕਿ ਆਪਾਂ ਵੇਖਦੇ ਵੀ ਸਰਕਾਰ ਦੇ ਕੋਲ ਫਾਇਰ ਬ੍ਰਿਗੇਡ ਬਹੁਤ ਘੱਟ ਨੇ। ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਧਰ ਵੀ ਤਵੱਜੋ ਦਿੱਤੀ ਜਾਏਗੀ? ਕਿਉਂਕਿ ਇੱਕ ਮੈਂ ਕਹਿੰਦਾ ਇੱਕ ਹਲਕੇ ਨੂੰ ਵੀ ਇੱਕ ਮਿਲ ਜੇ ਨਾ ਜੀ, ਤੇ ਕਿਉਂਕਿ ਆਪਾਂ ਵੇਖਦੇ ਹਾਂ ਫਾਇਰ ਬ੍ਰਿਗੇਡ ਹੈ ਹੀ ਇੱਕ ਅੱਧੀ ਏ, ਹਲਕਾ ਬਹੁਤ ਵੱਡਾ ਹੁੰਦਾ ਹੈ।
ਦੇਖੋ, ਖੈਰ ਸਰਕਾਰਾਂ ਦੇਖੋ ਕਰ ਰਹੀਆਂ ਸਾਰੀਆਂ। ਹੁਣ ਆਹ ਜਿਹੜਾ ਮੁਆਵਜ਼ਾ ਵੀ ਦੇਣਾ ਸੀ, ਇਹ 'ਚ ਵੀ ਸਰਕਾਰਾਂ ਕਰ ਰਹੀਆਂ ਨੇ ਜੀ। ਚਲੋ ਥੋੜ੍ਹਾ ਟਾਈਮ ਲੱਗ ਜਾਏਗਾ ਉਹਨਾਂ ਨੂੰ, ਲੇਕਿਨ ਸਰਕਾਰਾਂ ਵੀ ਦੇਣਗੀਆਂ ਕੁਛ ਨਾ ਕੁਛ।
ਜੀ ਬਿਲਕੁਲ।
ਤੇ ਉਹ ਕਰਨਗੀਆਂ। ਬਾਕੀ ਇਹ ਸਾਡੇ ਪ੍ਰੋਜੈਕਟ ਹੋਰ ਬੜੇ ਚੱਲ ਰਹੇ ਆ ਅੱਜ ਕੱਲ੍ਹ, ਜਿੱਦਾਂ ਅਸੀਂ ਮੈਡੀਕਲ ਨੂੰ ਨੱਥ ਪਾਈ ਆ ਪੂਰੀ। ਪਹਿਲਾਂ ਆਈ ਕੈਂਪ ਲਾਏ ਅਸੀਂ, ਅੱਖਾਂ ਦੇ ਲੈਂਸ ਫ੍ਰੀ ਪਾ ਕੇ ਦੇ ਰਹੇ ਹਾਂ, ਅੱਜ ਵੀ ਪਾ ਕੇ ਦੇ ਰਹੇ ਹਾਂ। ਉਹ ਤੋਂ ਬਾਅਦ ਡਾਇਲਸਿਸ ਯੂਨਿਟ ਹੋ ਗਏ ਸਾਡੇ, ਉਹ ਚੱਲ ਰਹੇ ਨੇ। ਲੈਬੋਰਟਰੀਜ਼ ਅਸੀਂ ਇੰਨੀਆਂ ਖੋਲ੍ਹ ਦਿੱਤੀਆਂ ਨੇ, ਉੱਥੇ ਅਸੀਂ ਪਿੰਡ ਪਿੰਡ ਖੁੱਲ੍ਹ ਗਈਆਂ। ਤੇ ਉਹ ਨਾਲੇ ਉਹਦਾ ਫਾਇਦਾ ਇਹ ਹੈ ਕਿ ਦੇਖੋ ਹਰ ਸਾਲ 16 ਲੱਖ ਜਿਹੜਾ ਪੇਸ਼ੈਂਟ ਹੈ ਸਾਡੀਆਂ ਲੈਬੋਰਟਰੀਆਂ ਦਾ ਫਾਇਦਾ ਉਠਾਉਂਦਾ, ਜਿਹੜਾ ਕਿ ਔਰ 10% ਰੇਟ ਤੇ ਅਸੀਂ ਕੰਮ ਕਰ ਰਹੇ ਹਾਂ, ਨੋ ਪ੍ਰੋਫਿਟ ਨੋ ਲਾਸ ਦੇ ਉੱਤੇ। ਹਰ ਗਰੀਬ ਆਦਮੀ ਹੈ। ਮੇਰੀ ਕੋਸ਼ਿਸ਼ ਇਹ ਸੀ ਕਿ ਅਸੀਂ ਇੰਨੇ ਸਸਤੇ ਕਰ ਦਈਏ ਇਲਾਜ ਕਿ ਹਰ ਗਰੀਬ ਬੰਦਾ ਜਿਹੜਾ ਉਹ ਇਲਾਜ ਕਰਾ ਸਕੇ, ਮਤਲਬ ਕਿ ਟੈਸਟ ਕਰਾ ਸਕੇ। ਟੈਸਟ ਤੋਂ ਬਾਅਦ ਫਿਰ ਇਲਾਜ ਲਈ ਫਿਰ ਅਸੀਂ ਪੈਨਸ਼ਨ ਲਾ ਦਿੰਦੇ ਹਾਂ। ਜਿਸ ਕਿਸੇ ਨੂੰ ਕੋਈ ਬਿਮਾਰੀ ਹੋਵੇ, ਉਸ ਹਿਸਾਬ ਨਾਲ ਦੇਖ ਕੇ 2000, 5000, 10,000 ਰੁਪਏ ਮਹੀਨਾ ਅਸੀਂ ਉਹਨੂੰ ਮੈਡੀਸਨ ਦੀ ਪੈਨਸ਼ਨ ਵੀ ਲਗਾ ਕੇ ਦਿੰਦੇ ਹਾਂ। ਸੋ ਇਹ ਉਪਰਾਲੇ ਸਾਰੇ ਜਿਹੜੇ ਮੈਡੀਕਲ ਦੇ ਵੀ ਸ਼ੁਰੂ ਕੀਤੇ ਨੇ। ਐਜੂਕੇਸ਼ਨ 'ਚ ਕਾਫੀ ਕੰਮ ਹੋ ਰਿਹਾ ਸਾਡਾ, ਘਰਾਂ ਦੇ ਮਕਾਨ ਕਾਫੀ ਬਣ ਰਹੇ ਨੇ। ਹੁਣ ਪਿੱਛੇ ਜੇ ਮੈਂ ਗਿਆ ਚੰਡੀਗੜ੍ਹ, ਜਿਹੜੀ ਸਿਕਲੀਗਰ ਬਸਤੀ ਹੈ ਆਪਣੀ ਉੱਥੇ ਤੇ ਦਾਰਾ ਸਟੂਡੀਓ ਦੇ ਬੈਕ ਸਾਈਡ ਤੇ ਆ, ਤੇ ਉੱਥੇ ਜਦੋਂ ਅੰਦਰ ਗਿਆ ਤੇ ਮੱਖੀ ਮੱਛਰ ਸੀ, ਪੂਰਾ ਪਾਣੀ ਉਹ ਪਾਣੀ, ਨਰਕ 'ਚ ਰਹਿ ਰਹੇ ਸੀ ਉਹ। ਤੇ ਉਹ ਫਿਰ ਮੈਂ ਉਸ ਵੇਲੇ ਮੌਕੇ ਤੇ ਹੀ ਜਾਇਜ਼ਾ ਲੈ ਕੇ 70 ਘਰ ਸੀਗੇ ਤੇ ਉਹ ਅਸੀਂ ਸ਼ੁਰੂ ਕਰ ਦਿੱਤੇ, 70 70 ਘਰ ਸਾਨੂੰ ਸਿਕਲੀਗਰ ਸਿੱਖਾਂ ਨੂੰ, ਕਿ ਉਹਨਾਂ ਦੀ ਬੜੀ ਦੇਣ ਹੈ ਸਾਡੇ ਸਿੱਖ ਕੌਮ ਲਈ।
ਬਿਲਕੁਲ ਸੱਚ ਹੈ।
ਗੁਰੂ ਸਾਹਿਬ ਦੀ ਬੜੀ ਉਸ ਟਾਈਮ ਤੇ ਉਹਨਾਂ ਨੇ ਸਾਥ ਦਿੱਤਾ ਉਹਨਾਂ ਦਾ। ਸੋ ਉਹ ਅੱਜ ਵੀ ਉਹ ਮਤਲਬ ਕਿ ਸਿੱਖੀ ਸਰੂਪ 'ਚ ਹੈਗੇ ਨੇ। ਸੋ ਉਹਨਾਂ ਦੀ ਬਾਂਹ ਫੜਨੀ ਜਿਹੜਾ ਸਾਡਾ ਫਰਜ਼ ਬਣਦਾ। ਸੋ ਉਹ 70-70 ਮਕਾਨ ਅਸੀਂ ਸ਼ੁਰੂ ਕਰ ਦਿੱਤੇ ਨੇ, 15-20 ਬਣ ਚੁੱਕੇ ਨੇ ਆਲਰੇਡੀ। ਔਰ ਮੇਰਾ ਖਿਆਲ ਹੈ ਇਸ ਸਾਲ ਦੇ ਅੰਦਰ ਅੰਦਰ 70-70 ਮਕਾਨ ਪੱਕੇ ਪਾ ਕੇ ਉਹਨਾਂ ਨੂੰ ਤੇ ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੰਦਰ ਕਰ ਦਿਆਂਗੇ। ਸੋ ਇਸ ਤਰ੍ਹਾਂ ਦੇ ਕੰਮ ਜਦੋਂ ਕਿਤੇ ਹੁੰਦੇ ਨੇ ਕੁਝ, ਉਹ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਆਪ ਪਹੁੰਚ ਕੇ ਉੱਥੇ ਕਰ ਸਕੀਏ। ਬਾਕੀ ਮੈਂ ਧੰਨਵਾਦੀ ਹੈਗਾ ਇਸ ਕਰਕੇ ਕਿ ਮੇਰੀਆਂ ਜਿੰਨੀਆਂ 30 ਟੀਮਾਂ ਨੇ ਪੰਜਾਬ ਦੇ ਵਿੱਚ, ਸਾਡੇ 30 ਆਫਿਸ ਹੈਗੇ ਨੇ, ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮਤਲਬ ਐਨ ਪੂਰਾ ਕੰਮ ਕਰ ਰਹੀਆਂ। ਜੇ ਅਗਰ ਫਿਰੋਜ਼ਪੁਰ ਦੀ ਟੀਮ ਦੀ ਗੱਲ ਕਰੀਏ, ਪਾਣੀਆਂ ਵਿੱਚ ਦੇਖੋ, ਇਹ ਪਾਣੀ ਵਿੱਚ ਮੈਂ ਵੀ ਆਇਆ, ਕਟਾਰੀਆ ਸਾਹਿਬ ਮੇਰੇ ਨਾਲ ਹੀ ਹੁੰਦੇ ਸੀ, ਅਸੀਂ ਪਾਣੀਆਂ 'ਚ ਗਏ ਹਾਂ, ਅਸੀਂ ਬੜੀ ਹੈਲਪ ਕੀਤੀ ਇੱਥੇ। ਕਰੋਨਾ ਕਾਲ ਦੇ ਵਿੱਚ ਅਸੀਂ ਘਰ ਨਹੀਂ ਬੈਠੇ, ਸਾਰਿਆਂ ਨੂੰ ਕਰੋਨਾ ਹੋਇਆ, ਮੈਨੂੰ ਵੀ ਕਰੋਨਾ, ਮੈਂ ਵੀ 20 ਦਿਨ ਉੱਥੇ ਪੀਜੀਆਈ ਹਸਪੀਟਲ ਰਿਹਾ, ਲੇਕਿਨ ਪਿੱਛੇ ਨਹੀਂ ਹਟੇ ਅਸੀਂ ਕੋਈ ਵੀ, ਚੰਗੀ ਲੜਾਈ ਲੜੀ ਔਰ ਅਸੀਂ ਜਿੱਤ ਪ੍ਰਾਪਤ ਕੀਤੀ ਉਹਦੇ ਤੋਂ। ਸੋ ਮੈਂ ਸਾਰੇ ਬਾਕੀ ਜਿਹੜੀਆਂ ਸੰਸਥਾ ਹੈਗੀਆਂ ਬੜਾ ਕੁਝ ਕਰ ਰਹੀਆਂ ਨੇ, ਫਿਰ ਵੀ ਮੈਂ ਅਪੀਲ ਕਰਾਂਗਾ ਕਿ ਦੇਖੋ ਆਪਣਾ ਦਸਵੰਧ ਕੱਢੋ। ਗੁਰੂ ਸਾਹਿਬ ਨੇ ਐਵੇਂ ਨਹੀਂ ਸੀ ਕਿਹਾ ਕਿ ਦਸਵੰਧ ਕੱਢੋ, ਉਹਦਾ ਕਾਰਨ ਸੀ ਕੋਈ। ਉਹ ਹੁਣ ਇਹਨਾਂ ਜਿਹੜੇ ਆਹ ਗੱਲਾਂ ਹੋਈਆਂ, ਦੇਖੋ ਕਰੋਨਾ ਵਿੱਚ ਹਰ ਬੰਦੇ ਦੀ ਕੋਸ਼ਿਸ਼ ਸੀ ਕਿ ਅਸੀਂ ਕੁਛ ਨਾ ਕੁਛ ਕਰ ਦਈਏ, ਕਿਸੇ ਨੂੰ ਰਾਸ਼ਨ ਪਾ ਦਈਏ, ਕਿਸੇ ਨੂੰ ਦਵਾਈ ਦੇ ਦਈਏ, ਉਹ ਦਸਵੰਧ ਜਿਹੜਾ ਸੀ ਇਸ ਪਾਸੇ ਲੱਗਿਆ। ਸੋ ਜ਼ਰੂਰ ਆਪਣਾ ਦਸਵੰਧ ਕੱਢੋ। ਦੂਜੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਂ ਹੁਣ ਵੀ ਨਹੀਂ ਹਟਾਂਗਾ, ਹੁਣ ਵੀ ਕਹਾਂਗਾ ਕਿ ਜਿਹੜਾ ਦਾਨ ਪੁੰਨ ਕਰਨਾ ਤੁਸੀਂ ਆਪਣੇ ਹੱਥੀਂ ਕਰੋ। ਕਿਸੇ ਨੂੰ ਮੈਡੀਸਨ ਦੇਣੀ, ਉਹਦੇ ਮੂੰਹ 'ਚ ਦਵਾਈ ਪਾ ਦਿਓ, ਕਿਸੇ ਨੂੰ ਐਜੂਕੇਸ਼ਨ ਦੇਣੀ, ਉਹਦੀ ਫੀਸ ਭਰ ਦਿਓ, ਜਾਂ ਜਿਸ ਤਰ੍ਹਾਂ ਹੁਣ ਆਹ ਬੱਚੇ ਨੇ ਇਹਨਾਂ ਦਾ ਰਾਸ਼ਨ ਪਾਣੀ ਦੇ ਕਰਨਾ ਕੁਝ, ਇਸ ਤਰ੍ਹਾਂ ਦੀ ਪੈਨਸ਼ਨ ਲਾ ਦਿਓ। ਸੋ ਤੁਹਾਡੇ ਦਾਨ ਉਹੀ ਹੈ ਜਿਹੜਾ ਤੁਸੀਂ ਆਪਣੇ ਹੱਥੀਂ ਆਪ ਲਾ ਲੋਗੇ। ਅੱਖੋਂ ਉਹਲੇ ਜਿਹੜਾ ਦਾਨ ਆ ਜੀ, ਮੈਂ ਉਹ 'ਤੇ ਯਕੀਨ ਨਹੀਂ ਰੱਖਦਾ।
ਜੀ, ਧੰਨਵਾਦ ਡਾਕਟਰ ਸਾਹਿਬ ਦਾ। ਪੰਜਾਬ ਦੇ ਕਿਸੇ ਵੀ ਕੋਨੇ ਤੇ ਕਿਸੇ ਨੂੰ ਮਦਦ ਦੀ ਲੋੜ ਪੈਂਦੀ ਹੈ ਤੇ ਡਾਕਟਰ ਸਾਹਿਬ ਉੱਥੇ ਆਪ ਪਹੁੰਚਦੇ ਨੇ। ਹਾਂਜੀ ਕਟਾਰੀਆ ਸਾਹਿਬ, ਜੇ ਗੱਲ ਕਰੀਏ, ਪਹਿਲਾਂ ਵੀ ਆਪਣੇ ਹਲਕੇ ਦੇ ਵਿੱਚ ਡਾਕਟਰ ਸਾਹਿਬ ਦੀਆਂ ਬੜੀਆਂ ਸੇਵਾਵਾਂ ਨੇ ਤੇ ਅੱਜ ਆਹ ਜਿਹੜੇ ਹਾਜੀਆਂ ਵਾਲੀ ਬਸਤੀ ਦੇ ਵਿੱਚ ਕਿਸਾਨ ਜਿਹੜੇ ਪੀੜਤ ਸਨ ਅੱਗ ਦੇ, ਉਹਨਾਂ ਦੀ ਮਦਦ ਕੀਤੀ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਜਦੋਂ ਵੀ ਸਮੇਂ-ਸਮੇਂ ਤੇ, ਅੱਜ ਦੇ ਨਹੀਂ, ਕਈ ਸਾਲਾਂ ਤੋਂ ਮੈਂ ਵੇਖਦਾ, ਮੈਂ ਇਹਨਾਂ ਨਾਲ ਜੁੜਿਆ ਜੀ। ਚਾਹੇ ਭਾਵੇਂ ਕਰੋਨਾ ਕਾਲ ਦੇ ਵਿੱਚ, ਚਾਹੇ ਪਾਣੀ ਆਏ, ਉਦੋਂ ਪਹਿਲਾਂ ਵੀ ਵਾਰੀ-ਵਾਰੀ ਕਈ ਵਾਰੀ ਪਾਣੀ ਆਏ, ਇਹਨਾਂ ਨੇ ਵੱਧ ਤੋਂ ਵੱਧ ਮਦਦ ਕੀਤੀ ਆ। ਇਹ ਚਲੋ ਇਹਦੇ ਨਾਲ ਇਹ ਆਪ ਵੀ ਕਹਿੰਦੇ ਆ ਵੀ ਚਲੋ ਉਹਦੇ ਨਾਲ ਬਹੁਤ ਸਾਰਾ ਕੁਝ ਤਾਂ ਨਹੀਂ ਉਹਨਾਂ ਦਾ ਸਹੀ ਹੋ ਜਾਂਦਾ, ਪਰ ਬਹੁਤ ਵੱਡੀ ਰਾਹਤ ਮਿਲ ਜਾਂਦੀ ਹੈ, ਸਹਾਰਾ ਮਿਲ ਜਾਂਦਾ।
ਸਹਾਰਾ ਮਿਲਦਾ।
ਜਦੋਂ ਕਿਸਾਨ ਟੁੱਟ ਜਾਂਦਾ ਨਾ ਜੀ, ਉਹ ਟੁੱਟਦਾ ਟੁੱਟਦਾ ਹੋਰ ਟੁੱਟਦਾ ਜਾਂਦਾ ਵਾ। ਪਰ ਜਦੋਂ ਉਹਨੂੰ ਥੋੜ੍ਹਾ ਜਿਹਾ ਵੀ ਸਹਾਰਾ ਮਿਲ ਜਾਵੇ, ਉਹ ਫਿਰ ਗਾਂਹ ਕਿਤੇ ਦੀ ਕਿਤੇ ਉਹ ਗੱਲ ਬਣਦੀ ਆ ਜੀ।
ਨੂੰ ਕਿਣਕੇ ਦਾ ਸਹਾਰੇ ਵਾਲੀ ਗੱਲ।
ਇਹਨਾਂ ਨੇ, ਮੈਂ ਪਿੱਛੇ ਜਿਹੇ ਵੀ ਜਦੋਂ ਇਹਨਾਂ ਨਾਲ ਜਾਂਦਾ ਰਿਹਾ, ਕਿਸੇ ਨੇ ਤਰਪਾਲ ਮੰਗੀ, ਉਸੇ ਵੇਲੇ ਲਿਖ ਵੀ ਮੁੰਡਿਆ, ਕਿਸੇ ਨੇ ਪੱਠੇ ਦਾ ਚਾਰਾ ਮੰਗਿਆ, ਲੈ ਵੀ ਇੱਕ ਟਰਾਲੀ ਪਹੁੰਚਾ ਦੀਂ, ਤੂੜੀ ਮੰਗੀ, ਕੱਪੜਾ ਮੰਗਿਆ, ਜੋ ਕਿਸੇ ਨੇ ਮੰਗਿਆ ਉਹੀ ਇਹਨਾਂ ਨੇ ਦਿੱਤਾ।
ਵਾਹ ਜੀ ਵਾਹ।
ਬਾਈ ਜੀ, ਅੱਜ ਮੈਂ ਇਹਨਾਂ ਵਾਸਤੇ ਦੋ ਲਫ਼ਜ਼ ਕਹਿਣਾ ਚਾਹਾਂਗਾ ਜੀ। ਵੀ ਐਡੇ ਵਧੀਆ ਇਨਸਾਨ ਨੇ ਤੇ ਜਿਹੜਾ ਕਿ ਬਾਹਰ ਦੇ ਮੁਲਕਾਂ ਚੋਂ ਵੀ ਕੋਈ ਜਿਹੜੇ ਲੋਕ ਫਸ ਜਾਂਦੇ ਸੀਗੇ, ਉਹਨਾਂ ਨੂੰ ਵੀ ਕਢਾ ਕੇ ਲਿਆਉਂਦੇ ਰਹੇ।
ਬਿਲਕੁਲ।
ਮੇਰੇ ਖਿਆਲ ਮੈਂ ਨਹੀਂ ਕੋਈ ਬੰਦਾ ਵੇਖਿਆ, ਜਾਂ ਸਾਡੇ ਮਾਨ ਸਾਹਿਬ ਸੀਗੇ ਤੇ ਜਾਂ ਇਹਨਾਂ ਨੂੰ ਵੇਖਿਆ ਵਾ ਵੀ ਜਿਹੜੇ ਕਿ ਬਾਹਰ ਦੇ ਕੰਟਰੀਆਂ ਦੇ ਵਿੱਚ ਫਸੇ ਲੋਕ ਆ, ਉਹਨਾਂ ਨੂੰ ਲਿਆਉਂਦੇ ਆ।
ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਨਾ ਹੀ ਸਾਡਾ ਜੀਰਾ ਇਲਾਕਾ ਇਹਨਾਂ ਦਾ ਦੇਣ ਦੇ ਸਕਦਾ। ਮੈਂ ਇਹਨਾਂ ਵਾਸਤੇ ਦੋ ਸ਼ਬਦ ਕਵਾਂਗਾ। ਸਾਡੇ ਬਾਗੀ ਸਾਹਿਬ ਵੀ ਆਏ ਨੇ, ਉਹਨਾਂ ਨੇ ਵੀ ਮਦਦ ਕੀਤੀ ਆ। ਮੈਂ ਇਹਨਾਂ ਵਾਸਤੇ ਦੋ ਲਫ਼ਜ਼ ਕਹਿਣਾ ਚਾਹਾਂਗਾ। यूं खुदा के डर से तुझे खुदा तो कह नहीं सकते, कहरे खुदा, लुत्फ़े खुदा, शान खुदा हो तुम। ਉਹ ਰੱਬ ਤੋਂ ਡਰਦੇ, ਮੈਂ ਰੱਬ ਤਾਂ ਨਹੀਂ ਕਹਿ ਸਕਦਾ, ਪਰ ਰੱਬ ਵਰਗਾ।
ਪਿਆਰੇ ਹੋ ਤੁਸੀਂ।
ਬਸ, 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 ਹਾਂ।
ਬਹੁਤ ਵਧੀਆ। ਕਟਾਰੀਆ ਸਾਹਿਬ ਨੇ ਔਰ ਡਾਕਟਰ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਇਹਨਾਂ ਦੇ ਸਾਥੀ ਆਏ, ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।